ਅਸੀਂ ਗੱਲ ਕਰ ਰਹੇ ਹਾਂ ਅੱਜ ਇਮੀਗ੍ਰੇਸ਼ਨ ਦੇ ਨਵੇਂ ਚੇਂਜਸ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਦਲਾਅ ਹੋਣੇ ਆ, ਉਹਨਾਂ ਬਾਰੇ।
ਮੇਜਰ ਚੇਂਜਸ ਆ ਰਹੀਆਂ ਨੇ ਮਾਰਚ ਦੇ ਵਿੱਚ। ਉਹਦੇ 'ਚ ਇੱਕ ਤੇ ਜਿਹੜੀ ਮੀਡੀਅਨ ਵੇਜ ਹੈ, ਉਹ ਉਹ ਥ੍ਰੈਸ਼ਹੋਲਡ ਜਿਹੜੀ ਹੈ ਉਨੱਤੀ ਪੁਆਇੰਟ ਛੇ ਛੇ, ਉਹ ਖਤਮ ਹੋ ਜਾਏਗੀ।
ਹੂੰ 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 ਜੀ।
ਉਹ ਮਾਰਕੀਟ ਰੇਟ ਤੇ ਹੋਏਗੀ ਅਮ, ਜਿਹੜੀ ਵੀ ਜੌਬ ਚੈੱਕ ਹੋਏਗੀ ਜਾਂ ਜੌਬ ਆਫਰ ਹੋਏਗੀ ਮਾਈਗ੍ਰੈਂਟ ਵਰਕਰਸ ਨੂੰ।
ਜੀ। ਜੀ।
ਜਿਹੜਾ ਵੀਜ਼ਾ ਹੈ ਲੋਅਰ ਸਕਿੱਲ ਵਾਲਿਆਂ ਵਾਸਤੇ, ਉਹ ਪੂਰੇ ਤਿੰਨ ਸਾਲ ਦਾ ਮਿਲੇਗਾ। ਹੁਣ ਮਿਲਦਾ ਸੀ ਦੋ ਪਲੱਸ ਇੱਕ, ਉਹ ਹੁਣ ਪੂਰੇ ਤਿੰਨ ਸਾਲ ਦਾ ਇਕੱਠਾ ਮਿਲੇਗਾ।
ਹੂੰ ਜੀ। ਹੂੰ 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 ਤੇ ਜੇਕਰ ਵੀਜ਼ਾ ਚੇਂਜਸ ਦੀ ਗੱਲ ਕਰੀਏ, ਕੋਈ ਇੱਧਰ ਆ, ਕੋਈ ਵਿਜ਼ਿਟਰ ਵੀਜ਼ਾ ਤੇ ਆ, ਵਰਕ ਵੀਜ਼ਾ ਚੇਂਜ ਕਰਨਾ ਚਾਹੁੰਦਾ ਜਾਂ ਸਟੂਡੈਂਟ ਵੀਜ਼ਾ ਲੈਣਾ ਚਾਹੁੰਦਾ ਆ, ਉਹਦੇ ਵਿੱਚ ਕੀ ਖਾਸ ਜਾਣਕਾਰੀਆਂ ਨੇ?
ਜੇ ਕਿਸੇ ਦਾ ਲਿਮਿਟਿਡ ਵੀਜ਼ਾ ਨਹੀਂ ਹੈਗਾ, ਜੇ ਜਨਰਲ ਵਿਜ਼ਿਟਰ ਵੀਜ਼ਾ ਹੈ ਜਾਂ ਕਿਸੇ ਦਾ ਵਰਕ ਵੀਜ਼ਾ ਹੈ, ਉਹ ਅਪਸਕਿਲ ਕਰਨਾ ਚਾਹੁੰਦੇ ਨੇ, ਆਮ ਉਹ of course student visa apply ਕਰ ਸਕਦੇ ਨੇ।
ਜੀ। ਹੂੰ
ਸਟੂਡੈਂਟ ਵੀਜ਼ਾ ਵਾਲੇ ਵਰਕ ਵੀਜ਼ਾ ਅਪਲਾਈ ਕਰ ਸਕਦੇ ਨੇ, ਵਿਜ਼ਿਟਰ ਵਾਲੇ ਵਰਕ ਕਰ ਸਕਦੇ ਨੇ, ਵਿਜ਼ਿਟਰ ਵਾਲੇ ਸਟੂਡੈਂਟ ਕਰ ਸਕਦੇ ਨੇ, ਪ੍ਰੋਵਾਈਡਡ ਕਿ ਤੁਸੀਂ ਰਿਕੁਆਇਰਮੈਂਟਸ ਮੀਟ ਕਰਦੇ ਹੋ।
ਹੂੰ ਜੀ। ਹੂੰ ਹੂੰ ਸੌਖਾ ਹੈ ਇਧਰੋਂ ਵਿਜ਼ਿਟਰ ਵੀਜ਼ੇ ਤੋਂ ਵਰਕ ਵੀਜ਼ਾ ਜਾਂ ਸਟੂਡੈਂਟ ਵੀਜ਼ਾ ਲੈਣਾ ਜਾਂ ਔਖਾ ਆ?
ਹਾਂਜੀ, ਅ- ਅ- ਸੌਖਾ ਹੈ, ਸਪੈਸ਼ਲੀ ਸਟੂਡੈਂਟ ਵੀਜ਼ਾ ਆਮ ਸੌਖਾ ਹੈ।
ਸੌਖਾ ਹੈ। ਹੂੰ ਇੱਕ ਬਹੁਤ ਸਾਰੇ ਲੋਕੀ ਲੋਕਾਂ ਨੂੰ ਰੈਜ਼ੀਡੈਂਟ ਵੀਜ਼ਾ ਮਿਲਿਆ ਸੀਗਾ, ਉਹਨਾਂ ਨੇ ਹੁਣ ਪੀਆਰ ਅਪਲਾਈ ਕਰਨੀ ਆ, ਪੱਕੇ ਹੋਣਾ ਆ ਬੇਸਿਕਲੀ, ਸੋ ਉਹਨਾਂ ਦੇ ਲਈ ਕੀ ਸੁਨੇਹਾ ਆ?
ਹਾਂਜੀ ਹਾਂਜੀ। ਆਮ ਉਹ ਤੁਹਾਨੂੰ ਇੱਕ ਸੌ ਚੁਰਾਸੀ ਡੇਜ਼ ਜਿਹੜੇ ਆ ਉਹ ਕੰਪਲੀਟ ਕਰਨੇ ਪੈਂਦੇ ਹਰ ਸਾਲ ਦੇ ਵਿੱਚ।
ਜੀ।
ਬਾਕੀ ਵੀ ਰਿਕੁਆਇਰਮੈਂਟਸ ਹੈ, ਪਰ ਜਿਹੜੀ ਇਹ ਇੱਕ ਸੌ ਚੁਰਾਸੀ ਵਾਲੀ ਹੈ, ਇਹ ਇਹ ਡੇਜ਼ ਵਾਲੀ ਹੈ, ਇਹ ਈਜ਼ੀ ਰਿਕੁਆਇਰਮੈਂਟ ਹੈ।
ਹੂੰ ਜੀ। ਸਤਿ ਸ਼੍ਰੀ ਅਕਾਲ ਜੀ, SadeAala TV ਦੇਖ ਰਹੇ ਹੋ ਤੁਸੀਂ, ਮੈਂ ਜੱਸੀ ਕੌਰ। ਅੱਜ ਇੱਕ ਵਾਰੀ ਫੇਰ ਹਾਜ਼ਰ ਹੋ ਚੁੱਕੀ ਹਾਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕੁਝ ਖਾਸ ਜਾਣਕਾਰੀਆਂ ਲੈ ਕੇ, ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ Zenith Immigration ਤੋਂ Sukhpreet ਜੀ ਨੇ। ਸਤਿ ਸ਼੍ਰੀ ਅਕਾਲ Sukhpreet ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜਸ।
Happy Lohri to you.
Happy Lohri, happy Lohri, happy Lohri.
ਅੱਛਾ Sukhpreet, Festival season Lohri ਦੇ ਨਾਲ ਖਤਮ ਹੋ ਜਾਂਦਾ ਆ, ਪਰ ਲੋਕਾਂ ਨੂੰ you know ਖੁਸ਼ੀਆਂ ਲਿਆਉਣ ਦੇ ਲਈ ਕੁਛ ਨਾ ਕੁਛ ਨਵਾਂ ਚਾਹੀਦਾ ਹੁੰਦਾ ਆ। ਸੋ ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਇਹ ਖਾਸ ਇੱਕ ਪਾਰਟ ਹੈ ਮੈਨੂੰ ਲੱਗਦਾ ਲੋਕਾਂ ਦੇ ਲਾਈਫ ਦਾ, ਸਪੈਸ਼ਲੀ ਇਮੀਗ੍ਰੈਂਟਸ ਦਾ, ਹਨਾ?
ਹਾਂਜੀ ਹਾਂਜੀ ਹਾਂਜੀ
ਜਿਹੜੀਆਂ ਚੰਗੀਆਂ ਖਬਰਾਂ ਆਉਣ ਉਹਦੇ ਬਾਰੇ, ਉਹਦੇ ਨਾਲ ਖੁਸ਼ੀਆਂ ਵੀ ਮਿਲਦੀਆਂ ਆ, ਕਈ ਵਾਰੀ ਬੁਰੀਆਂ ਖਬਰਾਂ ਵੀ ਆ ਜਾਂਦੀਆਂ। ਐਨੀ ਹਾਊ, ਅਸੀਂ ਗੱਲ ਕਰ ਰਹੇ ਹਾਂ ਅੱਜ ਇਮੀਗ੍ਰੇਸ਼ਨ ਦੇ ਨਵੇਂ ਚੇਂਜਸ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਦਲਾਅ ਹੋਣੇ ਆ, ਉਹਨਾਂ ਬਾਰੇ, ਤੇ Sukhpreet ਸਾਡੇ ਨਾਲ ਸਾਂਝੇ ਕਰਨਗੇ। ਅੱਜ Sukhpreet, ਸਭ ਤੋਂ ਪਹਿਲਾਂ ਜਿਹੜੇ ਚੇਂਜਸ ਹੁਣ ਆਉਣ ਵਾਲੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹਨਾਂ ਦੇ ਬਾਰੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ।
ਹਾਂਜੀ। ਆਮ ਚੇਂਜਸ ਜਿਹੜੇ ਨੇ, ਇੱਕ ਤੇ ਜਨਵਰੀ ਦੇ ਵਿੱਚ ਜਿਹੜੀ ਹੈ EMPLOYERS ਦੀ ਜਿਹੜੀ ਮੋਡਿਊਲਸ ਕਰਨ ਦੀ ਰਿਕੁਆਇਰਮੈਂਟ ਹੈ, ਉਹ ਕਾਫੀ EMPLOYERS ਨੇ ਆਮ, ਉਹਨਾਂ ਨੂੰ ਕਈਆਂ ਨੂੰ ਰਿਕੁਆਇਰਮੈਂਟਸ ਨਹੀਂ ਸੀ ਪਤਾ, ਕਈਆਂ ਕੋਲੋਂ ਡਿਲੇ ਹੋ ਗਈ ਤੇ EMPLOYMENT New Zealand modules ਕਰਨ ਚ ਉਹਨਾਂ ਕੋਲੋਂ ਡਿਲੇ ਸੀਗੀ ਤੇ ਉਹ ਉਹਦੇ ਚ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਸੀ ਐਕਰੈਡੀਟੇਸ਼ਨ ਰੀਨਿਊਅਲ ਚ, ਤੇ ਸਤਾਈ ਜਨਵਰੀ ਤੋਂ ਬਾਅਦ ਉਹ ਮੋਡਿਊਲਸ ਦੀ ਰਿਕੁਆਇਰਮੈਂਟ ਖਤਮ ਹੋ ਜਾਏਗੀ।
ਜੀ। ਜੀ।
ਤੇ ਉਸ ਤੋਂ ਬਾਅਦ ਮੇਜਰ ਚੇਂਜਸ ਆ ਰਹੀਆਂ ਨੇ ਮਾਰਚ ਦੇ ਵਿੱਚ। ਉਹਦੇ 'ਚ ਇੱਕ ਤੇ ਜਿਹੜੀ ਮੀਡੀਅਨ ਵੇਜ ਹੈ, ਉਹ ਉਹ ਥ੍ਰੈਸ਼ਹੋਲਡ ਜਿਹੜੀ ਹੈ ਉਨੱਤੀ ਪੁਆਇੰਟ ਛੇ ਛੇ, ਉਹ ਖਤਮ ਹੋ ਜਾਏਗੀ।
ਹੂੰ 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 ਜੀ।
ਉਹ ਮਾਰਕੀਟ ਰੇਟ ਤੇ ਹੋਏਗੀ ਅਮ, ਜਿਹੜੀ ਵੀ ਜੌਬ ਚੈੱਕ ਹੋਏਗੀ ਜਾਂ ਜੌਬ ਆਫਰ ਹੋਏਗੀ ਮਾਈਗ੍ਰੈਂਟ ਵਰਕਰਸ ਨੂੰ, ਉਹ ਮਾਰਕੀਟ ਰੇਟ ਤੇ ਹੋਣੀ ਚਾਹੀਦੀ ਹੈ, ਨਾ ਕਿ ਮੀਡੀਅਨ ਵੇਜ ਤੇ।
ਜੀ ਜੀ ਹੂੰ ਹੂੰ
ਜਿਹੜੀ ਕਿ ਕਈ ਲੋਕ ਸੋਚਦੇ ਨੇ ਕਿ ਇਹ ਮਾਈਗ੍ਰੈਂਟਸ ਵਾਸਤੇ ਨਹੀਂ ਅੱਛੀ ਚੀਜ਼ ਕਿ ਵੀ ਉਨੱਤੀ ਪੁਆਇੰਟ ਛੇ ਛੇ ਤੋਂ ਤੁਸੀਂ ਉਹ ਮਾਈਗ੍ਰੈਂਟਸ ਨੂੰ ਜਿੰਨਾ ਮਰਜ਼ੀ ਦੇਈ ਜਾਓ।
ਹੂੰ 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 ਹੂੰ
ਉਹਦੇ 'ਚ ਜਿੰਨਾ ਮਰਜ਼ੀ ਨਹੀਂ ਹੈਗਾ, ਉਹਦੇ 'ਚ ਮਾਰਕੀਟ ਰੇਟ ਹੈ। ਮਾਰਕੀਟ ਰੇਟ ਕੋਈ ਐਡਮਿਨ ਦਾ ਜਿੰਨਾ ਮਾਰਕੀਟ ਰੇਟ ਹੈ, ਜੇ ਕਿਸੇ ਟੀਚਰ ਦਾ, ਉਹ ਮਾਰਕੀਟ ਰੇਟ ਮਾਰਕੀਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪੇ ਹੋਏਗਾ, ਜਿਹੜਾ ਕਿ ਜਿਹੜਾ ਕਿ ਮਾਈਗ੍ਰੈਂਟਸ ਵਾਸਤੇ ਅੱਛੀ ਨਿਊਜ਼ ਹੈ।
ਹੂੰ ਹੂੰ ਜੀ
ਇੱਕ ਤਾਂ ਐਕਸਪਲੋਇਟੇਸ਼ਨ ਖਤਮ ਹੋਏਗੀ, ਇੱਕ EMPLOYERS ਵੀ ਜਿਹੜੇ ਹੈ ਉਹ ਆਪਣੀ ਐਕਚੁਅਲੀ ਜਿਹੜੀ ਸ਼ਾਰਟੇਜਿਸ ਹੈਗੀਆਂ ਉਹ ਫਿਲ ਕਰ ਸਕਦੇ ਨੇ, ਨਾ ਕਿ ਇਹ ਰਿਕੁਆਇਰਮੈਂਟ ਤੋਂ ਕਿ ਜੇ ਕਿਸੇ ਨੂੰ ਪੱਚੀ ਡਾਲਰ ਦੀ ਮਾਰਕੀਟ ਰੇਟ ਹੈ ਤੇ ਉਹਨਾਂ ਨੂੰ ਉਨੱਤੀ ਪੁਆਇੰਟ ਛੇ ਛੇ ਦੇਣਾ ਪਏ।
ਹੂੰ ਬਿਲਕੁਲ ਜੀ ਹੂੰ ਜੀ।
ਸੋ ਇੱਕ ਉਹ ਰਿਕੁਆਇਰਮੈਂਟ ਖਤਮ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਵਰਕ ਐਂਡ ਇਨਕਮ ਤੇ ਉਹਦੇ 'ਚ ਡੈਕਲੇਰੇਸ਼ਨ ਗੁੱਡ ਫੇਥ ਦੇ ਹਿਸਾਬ ਦੇ ਨਾਲ ਹੋਏਗੀ।
ਹੂੰ ਹੂੰ ਹੂੰ
ਵਰਕ ਐਂਡ ਇਨਕਮ ਤੇ ਉਹ ਸਕਿੱਲ ਮੈਚ ਰਿਪੋਰਟ ਨਹੀਂ ਦੇਣੀ ਪਏਗੀ।
ਜੀ।
ਸੋ ਇੱਕ ਥ੍ਰੈਸ਼ੋਲਡ ਖਤਮ ਹੋ ਜਾਏਗੀ। ਇੱਕ ਉਸ ਤੋਂ ਬਾਅਦ ਟੂ ਇਅਰ ਰਿਕੁਆਇਰਮੈਂਟ ਹੋ ਜਾਏਗੀ ਜਿਹੜੇ ਲੋਅਰ ਸਕਿੱਲ ਵਾਲੇ ਹੈਗੇ ਆ, ਜਿਨ੍ਹਾਂ ਦੀ ਇਸ ਟਾਈਮ ਤੇ ਰਿਕੁਆਇਰਮੈਂਟ, ਵਰਕ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਥ੍ਰੀ ਇਅਰਸ ਹੈ, ਕਿਉਂਕਿ ਕਾਫੀ ਵਰਕਰਸ ਜਿਹੜੇ ਸੀ, ਜਿਹੜੇ ਦੋ ਸਾਲ ਦੇ ਵੀਜ਼ਾ ਤੇ ਆਏ, ਉਹਨਾਂ ਕੋਲ ਤਿੰਨ ਸਾਲ ਨਹੀਂ ਕੰਪਲੀਟ ਹੋਏ ਵਰਕ ਐਕਸਪੀਰੀਅੰਸ ਤੇ ਅੱਗੇ ਵੀਜ਼ਾ ਰੀਨਿਊ ਕਰਵਾਉਣ ਲਈ।
ਜੀ। ਹੂੰ ਜੀ।
ਸੋ ਉਹਨਾਂ ਨੇ ਦੋ ਸਾਲ ਤੋਂ ਤਿੰਨ ਸਾਲ ਦੀ ਕਰ ਦਿੱਤੀ, ਤਿੰਨ ਸਾਲ ਤੋਂ ਦੋ ਸਾਲ ਦੀ ਕਰ ਦਿੱਤੀ ਹੈ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਵੀਜ਼ਾ ਹੈ ਲੋਅਰ ਸਕਿੱਲ ਵਾਲਿਆਂ ਵਾਸਤੇ, ਉਹ ਪੂਰੇ ਤਿੰਨ ਸਾਲ ਦਾ ਮਿਲੇਗਾ। ਹੁਣ ਮਿਲਦਾ ਸੀ ਟੂ ਪਲੱਸ ਵਨ, ਉਹ ਹੁਣ ਪੂਰੇ ਤਿੰਨ ਸਾਲ ਦਾ ਇਕੱਠਾ ਮਿਲੇਗਾ।
ਹੂੰ ਜੀ। ਹੂੰ ਹੂੰ ਹੂੰ
ਇੱਕ ਜਿਹੜੀ ਨੈਗੇਟਿਵ ਨਿਊਜ਼ ਹੈਗੀ ਹੈ ਕਿ ਜਿਹੜੇ ਜਿਨ੍ਹਾਂ ਨੇ ਡਿਪੈਂਡੈਂਟ ਚਾਈਲਡ ਨੂੰ ਸਪੋਰਟ ਕਰਨਾ ਹੈ, ਉਹਨਾਂ ਨੂੰ ਪਚਵੰਜਾ ਅੱਠ ਸੌ ਚੁਤਾਲੀ, ਪਚਵੰਜਾ ਹਜ਼ਾਰ ਅੱਠ ਸੌ ਚੁਤਾਲੀ ਡਾਲਰ ਜਿਹੜੇ ਹੈ, ਉਹਨਾਂ ਦੀ ਉਨੀ ਵੇਜ ਹੋਣੀ ਚਾਹੀਦੀ ਹੈ ਆਪ ਜੇ ਕਿਸੇ ਨੇ ਡਿਪੈਂਡੈਂਟ ਨੂੰ ਕਰਨਾ ਹੈ ਸਪੋਰਟ।
ਜੀ। ਹੋਣੀ ਚਾਹੀਦੀ ਹੈ। ਜੀ ਜੀ।
ਸੋ ਉਹ ਇੱਕ ਨੈਗੇਟਿਵ ਨਿਊਜ਼ ਹੈ, ਤਰਤਾਲੀ ਹਜ਼ਾਰ ਤੋਂ ਪਚਵੰਜਾ ਜਿਹੜੀ ਉਹ ਇਨਕਰੀਜ਼ ਹੋਈ ਹੈ।
ਹੂੰ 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 ਪਚਵੰਜਾ। ਜੀ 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 ਜੀ।
ਸੋ ਡਿਪੈਂਡਿੰਗ ਕਿ ਤੁਹਾਡਾ ਤੀਹ ਆਵਰਸ ਦਾ ਕੰਟਰੈਕਟ ਹੈ ਕਿ ਚਾਲੀ ਆਵਰਸ ਦਾ ਕੰਟਰੈਕਟ ਹੈ, ਉਨੀ ਤੁਹਾਡੀ ਪਰ ਆਵਰ ਵੀ ਉਨੀ ਹੋਣੀ ਚਾਹੀਦੀ ਹੈ।
ਹੂੰ ਜੀ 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 ਜੀ।
ਸੋ ਇੱਕ ਇਹ ਇਹ ਨੈਗੇਟਿਵ ਨਿਊਜ਼ ਹੈ, ਬਾਕੀ ਪੋਜ਼ਿਟਿਵ ਨਿਊਜ਼ ਹੈਗੀ ਹੈ ਸਪੈਸ਼ਲੀ ਹਾਂਜੀ ਹਾਂਜੀ removal of median wage requirement.
ਪੋਜ਼ਿਟਿਵ ਜ਼ਿਆਦਾ ਆ ਮੇਰੇ ਹਿਸਾਬ ਦੇ ਨਾਲ। ਹੂੰ ਹੂੰ ਹੂੰ। ਜੀ ਜੀ ਇਹ ਕਾਫੀ ਵਧੀਆ ਗੱਲ ਆ, ਕਿਉਂਕਿ ਬਹੁਤ ਵਾਰੀ ਕੰਪਨੀਆਂ ਹੁੰਦੀਆਂ ਆ ਕਿ ਅ, ਉਹ ਜਾਣ ਬੁੱਝ ਕੇ ਰਿਕੁਆਇਰਮੈਂਟ ਰੱਖਦੀਆਂ ਕਿ ਆਹ ਉਨੱਤੀ ਡਾਲਰ ਤੇ ਹੀ ਅਸੀਂ you know ਲੋਕੀ ਲੱਭਦੇ ਪਾਗਲ ਹੋ ਜਾਂਦੇ ਕਿ ਸਾਨੂੰ ਕੋਈ ਉਨੱਤੀ ਡਾਲਰ ਤੇ ਰੱਖ ਲਵੇ, ਤੇ ਸਪੈਸ਼ਲੀ ਜਦੋਂ ਨਵਾਂ ਕੋਈ ਇਮੀਗ੍ਰੈਂਟ ਆਉਂਦਾ, ਉਹਨੂੰ ਕੋਈ ਵੀ ਨਹੀਂ ਰੱਖਣਾ ਚਾਹੁੰਦਾ ਹੁੰਦਾ, ਹਨਾ?
ਹਾਂਜੀ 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 ਹਾਂਜੀ
So that's really good thing ਜਿਹੜਾ ਨਵਾਂ ਬਦਲਾਵ ਇਹ ਕੀਤਾ ਜਾ ਰਿਹਾ। ਐਂਡ ਦੂਜਾ, ਜਿੱਦਾਂ ਜੌਬ ਚੈੱਕ ਦੀ ਆਪਾਂ ਗੱਲ ਕੀਤੀ, ਪਿੱਛੇ ਕਾਫੀ ਟਫ ਕਰ ਦਿੱਤਾ ਸੀਗਾ, ਹੁਣ ਥੋੜਾ ਜਿਹਾ ਈਜ਼ੀ ਉਹਦੇ ਵਿੱਚ ਵੀ ਕੀਤਾ ਗਿਆ।
ਹਾਂਜੀ ਵਰਕ ਐਂਡ ਇਨਕਮ ਦੇ ਹਿਸਾਬ ਨਾਲ ਈਜ਼ੀ ਹੈ ਤੇ ਜਿਹੜੀ ਜੌਬ ਚੈੱਕ ਦੀ ਪ੍ਰੋਸੈਸਿੰਗ ਟਾਈਮ ਹੈ ਉਹਦੇ 'ਚ ਬਹੁਤ ਇੰਪਰੂਵਮੈਂਟ ਆਈ ਹੈ।
ਹੂੰ ਹੂੰ ਜੀ।
ਪਿਛਲੇ ਸਾਲ ਤਿੰਨ ਤਿੰਨ ਚਾਰ ਚਾਰ ਮਹੀਨੇ ਜਾਈ ਜਾ ਰਹੇ ਸੀਗੇ, ਹੁਣ ਜਿਹੜਾ ਹੈ ਵਨ ਮੰਥ ਦੇ ਵਿੱਚ, ਜਦੋਂ ਦਾ ਨਵਾਂ ਸਾਲ ਸ਼ੁਰੂ ਹੋਇਆ, ਆਫਿਸ ਓਪਨ ਹੋਇਆ, ਅ, ਬਹੁਤ ਜਲਦੀ ਪ੍ਰੋਸੈਸ ਹੋ ਰਿਹਾ ਜੌਬ ਚੈੱਕ।
ਜੀ। ਹੂੰ ਹਮ ਸੋ that's good. ਤੇ ਜੇਕਰ ਵੀਜ਼ਾ ਚੇਂਜਸ ਦੀ ਗੱਲ ਕਰੀਏ, ਕੋਈ ਇੱਧਰ ਆ, ਕੋਈ ਵਿਜ਼ਿਟਰ ਵੀਜ਼ਾ ਤੇ ਆ, ਵਰਕ ਵੀਜ਼ਾ ਚੇਂਜ ਕਰਨਾ ਚਾਹੁੰਦਾ ਜਾਂ ਸਟੂਡੈਂਟ ਵੀਜ਼ਾ ਲੈਣਾ ਚਾਹੁੰਦਾ ਆ, ਉਹਦੇ ਵਿੱਚ ਕੀ ਖਾਸ ਜਾਣਕਾਰੀਆਂ ਨੇ?
um, ਜੇ ਕਿਸੇ ਦਾ ਲਿਮਿਟਿਡ ਵੀਜ਼ਾ ਨਹੀਂ ਹੈਗਾ, ਜੇ ਜਨਰਲ ਵਿਜ਼ਿਟਰ ਵੀਜ਼ਾ ਹੈ ਜਾਂ ਕਿਸੇ ਦਾ ਵਰਕ ਵੀਜ਼ਾ ਹੈ, ਉਹ ਅਪਸਕਿਲ ਕਰਨਾ ਚਾਹੁੰਦੇ ਨੇ, um, ਉਹ of course student visa apply ਕਰ ਸਕਦੇ ਨੇ।
ਜੀ। ਹੂੰ
ਸਟੂਡੈਂਟ ਵੀਜ਼ਾ ਵਾਲੇ ਵਰਕ ਵੀਜ਼ਾ ਅਪਲਾਈ ਕਰ ਸਕਦੇ ਨੇ, ਵਿਜ਼ਿਟਰ ਵਾਲੇ ਵਰਕ ਕਰ ਸਕਦੇ ਨੇ, ਵਿਜ਼ਿਟਰ ਵਾਲੇ ਸਟੂਡੈਂਟ ਕਰ ਸਕਦੇ ਨੇ, ਪ੍ਰੋਵਾਈਡਡ ਕਿ ਤੁਸੀਂ ਰਿਕੁਆਇਰਮੈਂਟਸ ਮੀਟ ਕਰਦੇ ਹੋ।
ਹੂੰ ਜੀ। ਹੂੰ ਹੂੰ
ਮੇਨ ਇਹ ਹੈਗਾ ਹੈ ਕਿ ਜੇ ਕੋਈ ਕਿਸੇ ਨੇ, ਜਿਵੇਂ ਕਿਸੇ ਦੇ ਕੋਈ ਬ੍ਰਦਰ, ਕਜ਼ਨ, ਸਿਸਟਰ ਉਹ ਆਏ ਹੁੰਦੇ ਨੇ, ਉਹ ਉਹਨਾਂ ਨੇ ਜਿਵੇਂ ਮੰਨ ਲਓ ਅਜੇ ਛੋਟਾ ਬੱਚਾ ਹੈ, ਉਹਨੇ ਪਲੱਸ ਟੂ ਕੀਤੀ ਹੈ ਤੇ ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਵਰਕ ਵੀਜ਼ਾ ਲਵਾਉਣਾ ਹੈ, ਉਸ ਕੇਸ 'ਚ ਪੋਸੀਬਲ ਨਹੀਂ ਹੋ ਪਾਏਗਾ, ਕਿਉਂਕਿ ਜਾਂ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਏ ਉਹਨਾਂ ਕੋਲ ਮਾਰਚ ਤੋਂ, ਹੁਣ ਤਿੰਨ ਸਾਲ ਦਾ ਹੈ, ਤੇ ਜਾਂ ਕਿਸੇ ਉਹਨਾਂ ਕੋਲ ਬੈਚਲਰ ਹੋਏ, ਕਿਉਂਕਿ ਹੁਣ ਕਈ ਆਕੂਪੇਸ਼ਨਸ ਦੇ ਵਿੱਚ ਬੈ ਲੈਵਲ ਫੋਰ ਕੁਆਲੀਫਿਕੇਸ਼ਨ ਹੋਣੀ ਚਾਹੀਦੀ, ਜਿਵੇਂ ਕੁਕਰੀ 'ਚ ਹੈਗੀ ਹੈ, ਉਹ ਐਜ਼ ਅ ਕੁੱਕ ਤੇ ਸ਼ੈਫ ਬਣ ਸਕਦੇ ਨੇ ਜੇ ਉਹਨਾਂ ਕੋਲ ਲੈਵਲ ਫੋਰ ਹੈ।
ਹੂੰ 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 ਜੀ। ਹੂੰ ਜੀ ਜੀ ਜੀ। ਹੂੰ
ਪਰ ਹੁਣ ਜੇ ਡਰਾਈਵਿੰਗ ਦਾ ਕੰਮ ਹੈ, ਡਰਾਈਵਿੰਗ ਦੀ ਤੇ ਕੋਈ ਲੈਵਲ ਫੋਰ ਦੀ ਹੁੰਦੀ ਨਹੀਂ ਹੈ, ਉਹਦੇ 'ਚ ਉਹਨਾਂ ਕੋਲ ਘੱਟੋ ਘੱਟ ਬੈਚਲਰ ਹੋਣੀ ਚਾਹੀਦੀ ਹੈ ਜਾਂ ਤਿੰਨ ਸਾਲ ਦਾ ਐਕਸਪੀਰੀਅੰਸ।
ਜੀ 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 ਜੀ। ਹੂੰ
ਸੋ ਉਹਨਾਂ ਕੇਸਿਸ 'ਚ ਵਰਕ ਵੀਜ਼ਾ ਪੋਸੀਬਲ ਨਹੀਂ ਹੈ without work experience two years from March, ਤੇ ਹੁਣ ਤਿੰਨ ਸਾਲ ਦੀ ਉਹ ਰਿਕੁਆਇਰਮੈਂਟ ਹੈ, ਜਾਂ ਬੈਚਲਰ ਹੋਏ।
ਹੂੰ ਜੀ।
ਸੋ ਵਰਕ ਵੀਜ਼ਾ ਹਰ ਇੱਕ ਵਾਸਤੇ ਪੋਸੀਬਲ ਨਹੀਂ ਹੈਗਾ।
ਹੂੰ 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 ਹੂੰ
um, ਜੇ ਉਹ ਅਪਸਕਿਲ ਕਰਨਾ ਚਾਹੁੰਦੇ ਨੇ, ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਅਪਲਾਈ ਕਰਨਾ ਚਾਹੀਦਾ ਜਿਹੜੀ ਉਹਨਾਂ ਦੀ ਪੁਰਾਣੀ ਕੁਆਲੀਫਿਕੇਸ਼ਨ ਜਾਂ ਐਕਸਪੀਰੀਅੰਸ ਦੇ ਨਾਲ ਮੈਚ ਕਰੇ।
ਹੂੰ ਜੀ।
ਇੱਦਾਂ ਨਹੀਂ ਕਿ ਕੋਈ ਵੀ ਕਿਸੇ ਵੀ ਓਕੂਪੇਸ਼ਨ 'ਚੋਂ, ਕਿਸੇ ਵੀ ਸਟੱਡੀ 'ਚੋਂ ਨਿਕਲ ਕੇ ਕਿਸੇ ਵੀ ਹੋਰ ਸਟੱਡੀ 'ਚ ਜਾਣਾ ਚਾਹੇ ਤੇ ਉਹ ਇਮੀਗ੍ਰੇਸ਼ਨ ਉਸ ਉਸ ਨੂੰ ਪੋਜ਼ੀਟਿਵ ਲੈ, ਉਹ ਉਹ ਬਹੁਤ ਨੈਗੇਟਿਵ ਕੰਸੀਡਰ ਕੀਤਾ ਜਾਂਦਾ ਹੈ, ਕਿਉਂਕਿ ਉਹ ਕੰਸੀਡਰ ਕੀਤਾ ਜਾਂਦਾ ਕਿ ਤੁਸੀਂ ਬੋਨਾਫਾਈਡ ਨਹੀਂ ਹੋ, ਤੁਸੀਂ ਜਿਵੇਂ ਸਿਰਫ ਵੀਜ਼ਾ ਪਰਪਸ ਵਾਸਤੇ ਜਾਂ ਅੱਗੇ ਹੋਰ ਪਲਾਨ ਬਣਾ ਕੇ ਸਟੱਡੀ ਨਹੀਂ ਕਰਨਾ ਚਾਹੁੰਦੇ, ਤੁਹਾਡਾ ਮਕਸਦ ਕੋਈ ਹੋਰ ਹੈ।
ਹੂੰ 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 ਜੀ। ਹੂੰ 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 ਸਿਰਫ New Zealand 'ਚ ਰਹਿਣਾ ਮਕਸਦ ਹੈ।
ਹਾਂਜੀ ਹਾਂਜੀ
ਤੇ ਜੇ ਆਪਾਂ ਗੱਲ ਕਰੀਏ, ਸਿੱਧੇ ਤੌਰ ਤੇ ਗੱਲ ਕਰੀਏ ਕਿ ਇਹ ਸੌਖਾ ਹੈ ਇਧਰੋਂ ਵਿਜ਼ਿਟਰ ਵੀਜ਼ੇ ਤੋਂ ਵਰਕ ਵੀਜ਼ਾ ਜਾਂ ਸਟੂਡੈਂਟ ਵੀਜ਼ਾ ਲੈਣਾ ਜਾਂ ਔਖਾ ਆ?
ਹਾਂਜੀ, ਸੌਖਾ ਹੈ, ਸਪੈਸ਼ਲੀ ਸਟੂਡੈਂਟ ਵੀਜ਼ਾ ਸੌਖਾ ਹੈ, ਕਿਉਂਕਿ ਇੱਥੇ ਜਦੋਂ ਕੋਈ ਐਪਲੀਕੈਂਟ ਔਨਸ਼ੋਰ ਹੁੰਦਾ ਹੈ, ਉਹਨਾਂ ਨੂੰ ਆਰ ਐਫ ਆਈ ਜਾਂ ਪੀ ਪੀ ਆਈ ਆਉਂਦੀ ਹੈ, ਫਰਦਰ ਇਨਫੋਰਮੇਸ਼ਨ ਇਮੀਗ੍ਰੇਸ਼ਨ ਰਿਕੁਐਸਟ ਕਰਦੀ ਹੈ, ਉਹਨਾਂ ਦੀ ਫੰਡਸ ਦੀ ਕਲੈਰੀਫਿਕੇਸ਼ਨ ਚਾਹੀਦੀ ਹੈ ਜਾਂ ਕੋਰਸ ਕਿਹੜਾ ਕਿਉਂ ਲਿਆ ਹੈ ਉਹਦੀ ਕਲੈਰੀਫਿਕੇਸ਼ਨ ਚਾਹੀਦੀ ਹੈ, ਇਮੀਗ੍ਰੇਸ਼ਨ ਕੁਐਸਚਨਿੰਗ ਕਰਦੀ ਹੈ।
ਸੌਖਾ ਹੈ। ਹੂੰ ਹੂੰ ਜੀ। ਹੂੰ ਜੀ।
ਜੇ ਆਫਸ਼ੋਰ ਹੁੰਦਾ ਹੈ, ਉਹਨਾਂ ਨੂੰ ਇਮੀਗ੍ਰੇਸ਼ਨ ਦੀ ਰਿਸਪੌਂਸਿਬਿਲਿਟੀ ਨਹੀਂ ਹੈਗੀ ਕੁਐਸਚਨਿੰਗ ਕਰਨ 'ਤੇ।
ਹੂੰ ਜੀ। ਹੂੰ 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 ਹੂੰ
ਆਮ ਹੁਣ ਆਫਸ਼ੋਰ 'ਤੇ ਵੀ ਟਰੈਂਡ ਇਹ ਹੈ ਕਿ ਜੇ ਕਿਸੇ ਨੇ ਮੰਨ ਲਓ ਕੋਈ ਕੋਰਸ ਲਿਆ ਹੋਏ ਹਾਈ ਹਾਈ ਵੈਲਿਊ, ਜਿਹਨੂੰ ਇਮੀਗ੍ਰੇਸ਼ਨ ਕੰਸੀਡਰ ਕਰਦੀ, ਕੋਈ ਇੰਜੀਨੀਅਰਿੰਗ ਦਾ, ਕੋਈ ਨਰਸਿੰਗ ਦਾ, ਕੋਈ ਹਾਇਰ ਕੁਆਲੀਫਿਕੇਸ਼ਨ ਜਿਵੇਂ ਮਾਸਟਰਸ ਦੀ, ਉਹਦੇ 'ਚ ਜੇ ਕੋਈ ਛੋਟੀ ਮੋਟੀ ਚੀਜ਼ ਰਹਿ ਜਾਂਦੀ ਤੇ ਇਮੀਗ੍ਰੇਸ਼ਨ ਕੁਐਸਚਨਿੰਗ ਕਰ ਲੈਂਦੀ ਹੈ।
ਹੂੰ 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 ਜੀ।
ਬਟ ਜਿਹੜੇ ਲੋਅਰ ਲੈਵਲ ਦੇ ਕੋਰਸ ਹੈਗੇ, ਲੈਵਲ ਫੋਰ ਦੇ ਜਾਂ ਲੈਵਲ ਫਾਈਵ ਦੇ, ਉਹਦੇ ਵਿੱਚ ਇਮੀਗ੍ਰੇਸ਼ਨ ਦਾ ਬਹੁਤ ਨੈਗੇਟਿਵ ਐਟੀਟਿਊਡ ਹੈ ਤੇ ਆਫਸ਼ੋਰ ਤੋਂ ਸਕਸੈਸ ਰੇਟ ਘੱਟ ਹੈ ਇੰਡਸਟਰੀ ਦਾ।
ਹੂੰ ਹੂੰ ਘੱਟ ਹੈ। ਜੀ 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 ਅੱਛਾ, ਅ, ਇਹ ਤਾਂ ਗੱਲ ਹੋਈ ਵਿਜ਼ਿਟਰ ਵੀਜ਼ਾ ਦੀ। ਜੇ ਆਪਾਂ ਪਾਰਟਨਰਸ਼ਿਪ ਵੀਜ਼ਾ ਦੇ ਵਿੱਚ ਚੇਂਜਸ ਕੀ ਆਏ ਨੇ, ਉਸ ਦੇ ਬਾਰੇ ਕੋਈ ਪੋਜ਼ਿਟਿਵ ਚੇਂਜ ਆਇਆ ਜਾਂ ਨਹੀਂ?
ਆ ਪੋਜ਼ਿਟਿਵ ਚੇਂਜ ਇਹੀ ਆਇਆ ਸੀਗਾ ਕਿ ਤੁਸੀਂ ਜੇ ਸਕਿੱਲ ਲੈਵਲ ਵਨ ਟੂ ਥ੍ਰੀ ਚ ਤੁਹਾਡੇ ਪਾਰਟਨਰ ਕੰਮ ਕਰਦੇ ਨੇ ਤੇ ਤੁਸੀਂ ਓਪਨ ਵਰਕ ਵੀਜ਼ਾ ਅਪਲਾਈ ਕਰ ਸਕਦੇ ਹੋ, ਨਾ ਕਿ ਰਿਸਟ੍ਰਿਕਟਿਡ ਹੁਣ।
ਹੂੰ ਜੀ।
ਤੇ ਜਿਹੜਾ ਪੋਜ਼ਿਟਿਵ ਚੇਂਜ ਹੈ, ਸਿਰਫ ਸਕਿੱਲ ਲੈਵਲ ਵਨ ਟੂ ਥ੍ਰੀ ਵਾਲਿਆਂ ਵਾਸਤੇ ਹੀ ਹੈ, ਫੋਰ ਫਾਈਵ ਵਾਲਿਆਂ ਵਾਸਤੇ ਨਹੀਂ ਕੋਈ ਹੈਗਾ ਤੇ ਨਾ ਅਜੇ ਹੋਪ ਹੈਗੀ ਹੈ, ਉਮੀਦ ਹੈਗੀ ਹੈ ਕਿ ਵੀ ਰੀਸੈਂਟ ਫਿਊਚਰ ਦੇ ਵਿੱਚ ਕੋਈ, ਨੀਅਰ ਫਿਊਚਰ ਦੇ ਵਿੱਚ ਕੋਈ ਆਏਗਾ ਪੋਜ਼ਿਟਿਵ।
ਹੂੰ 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 ਕੋਈ ਉਮੀਦ ਹੈ। ਹੂੰ ਹੂੰ ਜੀ। ਹੂੰ
ਉਹਦੇ 'ਚ ਇਸੈਂਸ਼ੀਅਲ ਸਕਿੱਲ ਵਾਲਿਆਂ ਵਾਸਤੇ ਜੇ ਤੁਹਾਡੀ ਪੇ ਪੱਚੀ ਪੁਆਇੰਟ ਦੋ ਨੌਂ ਹੈ ਜਾਂ ਐਕਰੈਡਿਟਡ EMPLOYER work visa ਵਾਲਿਆਂ ਦੀ ਜੇ ਤੁਹਾਡੀ ਪੇ ਪੱਚੀ ਪੁਆਇੰਟ ਦੋ ਨੌਂ ਹੈ, ਪਲੱਸ ਸਕਿੱਲ ਲੈਵਲ ਇੰਪੋਰਟੈਂਟ ਹੈ, ਨਾ ਕਿ ਪੇ, ਪਲੱਸ ਪੱਚੀ ਪੁਆਇੰਟ ਦੋ ਨੌਂ ਹੈਗਾ ਹੈ, ਤੇ ਤੁਸੀਂ ਆਪਣੇ ਪਾਰਟਨਰ ਦਾ ਓਪਨ ਵਰਕ ਵੀਜ਼ਾ ਕਰ ਸਕਦੇ ਹੋ।
ਹੂੰ ਹੂੰ ਜੀ। ਹੂੰ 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 ਹੂੰ
ਅਮ ਬਾਕੀ ਜਦੋਂ ਜਿਹੜੀ ਪਾਲਿਸੀ ਆਏ, ਉਸ ਟਾਈਮ ਤੇ ਉਸ ਫਾਇ ਉਸ ਪਾਲਿਸੀ ਦਾ ਫਾਇਦਾ ਚੁੱਕ ਲੈਣਾ ਚਾਹੀਦਾ, ਜਦ ਕਿ ਵੇਟ ਕਰਨੀ ਬਜਾਏ ਕਿ ਕਿ ਜਦੋਂ ਕੋਈ ਅਮ, ਅਮ, ਬਈ ਜਦੋਂ ਪਾਲਿਸੀ ਚਲੇ ਜਾਂਦੀ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਹੁਣ ਜਿਨ੍ਹਾਂ ਨੇ ਅਪਲਾਈ ਨਹੀਂ ਸੀ ਕੀਤਾ ਟਾਈਮ ਤੇ, ਅਮ, ਕੋਈ ਡਿਲੇ ਹੋ ਗਿਆ, ਉਹਨਾਂ ਦੀ ਫਾਈਨੈਂਸ਼ੀਅਲ ਪ੍ਰੋਬਲਮ ਸੀ ਜਾਂ ਉਹ ਉਹ ਪਲਾਨ ਕਰ ਰਹੇ ਸੀਗੇ, ਹੁਣ ਉਹ ਸਕਿੱਲ ਲੈਵਲ ਫੋਰ ਫਾਈਵ ਵਾਲੇ ਨਹੀਂ ਵੀਜ਼ਾ ਅਪਲਾਈ ਕਰ ਸਕਦੇ ਪਾਰਟਨਰ ਦਾ ਨਾ।
ਹੂੰ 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 ਹੂੰ
ਬਾਕੀ ਅਮ, ਅਮ, ਜੇ ਤੁਹਾਡੇ ਕੋਲ ਪੱਚੀ ਪੁਆਇੰਟ ਦੋ ਨੌਂ, ਸਕਿੱਲ ਲੈਵਲ ਵਨ ਟੂ ਥ੍ਰੀ ਤੁਸੀਂ ਮੀਟ ਕਰਦੇ ਹੋ ਰਿਕੁਆਇਰਮੈਂਟਸ ਇਹ ਦੋਨੋਂ, ਤੇ ਤੁਸੀਂ ਪਾਰਟਨਰ ਦਾ ਓਪਨ ਵਰਕ ਵੀਜ਼ਾ ਕਰ ਸਕਦੇ ਹੋ।
ਹੂੰ
ਬਾਕੀ ਜੇ ਤੁਹਾਡੇ ਕੋਲ ਸਕਿੱਲ ਲੈਵਲ ਫੋਰ ਫਾਈਵ ਦੀ ਜੌਬ ਹੈ ਤੇ ਤੁਸੀਂ ਫਿਰ ਵੀ ਪਾਰਟਨਰ ਦਾ ਵਿਜ਼ਿਟਰ ਵੀਜ਼ਾ ਜਿਹੜਾ ਹੈ ਜਨਰਲ ਵਾਲਾ, ਉਹ ਅਪਲਾਈ ਕਰ ਸਕਦੇ ਹੋ।
ਹੂੰ ਹੂੰ
ਉਹਦੇ 'ਚ ਐਕਸਪਲੇਨੇਸ਼ਨ ਪ੍ਰੋਪਰ, ਆਪਣੇ ਪਾਰਟਨਰਸ਼ਿਪ ਦੇ ਪ੍ਰੂਫ ਤੁਹਾਨੂੰ ਲਾਣੇ ਪੈਂਦੇ ਆ।
ਲਾਉਣੇ ਪੈਣਗੇ।
ਹਾਂਜੀ।
ਜੀ। ਸੋ ਪਾਰਟਨਰਸ਼ਿਪ ਦੇ ਪ੍ਰੂਫਸ ਦੀ ਗੱਲ ਕੀਤੀ ਆ ਆਪਾਂ, ਜਿੱਦਾਂ ਪਹਿਲਾਂ ਹੁੰਦਾ ਸੀ ਕਿ ਫੋਟੋਆਂ ਲਾਉਣੀਆਂ ਆ, ਕਾਫੀ ਕੁਝ, ਸੋ ਸਾਰਾ ਕੁਝ ਹੁਣ ਵੀ ਸੇਮ ਹੀ ਹੈ?
ਹਾਂਜੀ। ਹਾਂਜੀ ਹਾਂਜੀ, ਸੇਮ ਹੈ ਜੀ।
ਸੋ ਸਾਰੇ ਪ੍ਰੂਫ ਤੁਸੀਂ ਆਪਣੇ ਰਿਲੇਸ਼ਨ ਦੇ, ਆਪਣੀਆਂ ਫੋਟੋਜ਼ ਪੁਰਾਣੀਆਂ, ਵਿਆਹ ਦੀਆਂ, ਸਾਰਾ ਕੁਝ ਤੁਸੀਂ ਉਹਦੇ ਵਿੱਚ ਦੇਣਾ ਆ।
ਹਾਂਜੀ। ਹਾਂਜੀ।
ਐਂਡ ਇੱਕ ਹੋਰ ਜਿਹੜੀ ਇਮੀਗ੍ਰੇਸ਼ਨ ਨੇ ਰੀਸੈਂਟਲੀ ਅਨਾਉਂਸ ਕੀਤਾ ਸੀਗਾ ਕਿ ਤੁਸੀਂ ਸਾਰੇ ਪ੍ਰੂਫ, ਕੋਈ ਵੀ ਵੀਜ਼ਾ ਤੁਸੀਂ ਅਪਲਾਈ ਕਰ ਰਹੇ ਹੋ, ਸੋ ਸਾਰੇ ਜਿਹੜੇ ਡਾਕੂਮੈਂਟਸ ਇੱਕੋ ਵਾਰੀ ਭੇਜੋ, ਕਿਉਂਕਿ ਜੇ ਕੁਝ ਘੱਟ ਹੋਇਆ then they just they just gonna decline it.
ਆ ਨਹੀਂ, ਇਹ ਵਿਜ਼ਿਟਰ ਵੀਜ਼ਾ ਤੇ ਤੇ ਹਾਂਜੀ ਹਾਂਜੀ ਵਿਜ਼ਿਟਰ ਵੀਜ਼ਾ ਤੇ ਇਹ ਅ, ਹਰ ਵਾਰੀ ਨਹੀਂ ਹੁੰਦਾ, ਬਟ ਇਹ ਕੇਸ ਆਫੀਸਰ ਤੇ ਡਿਪੈਂਡ ਕਰਦਾ ਹੈ ਕਿ ਜੇ ਤੁਸੀਂ ਆਫਸ਼ੋਰ ਹੋ ਤੇ ਉਹ ਤੁਹਾਡੇ ਕੋਲ ਵਿਜ਼ਿਟਰ ਵੀਜ਼ਾ ਦੀ ਫਰਦਰ ਕਲੈਰੀਫਿਕੇਸ਼ਨ ਜਾਂ ਫਰਦਰ ਡਾਕੂਮੈਂਟਸ ਮੰਗਦੇ ਨੇ ਕਿ ਨਹੀਂ ਮੰਗਦੇ।
ਕਿ I think ਵਿਜ਼ੀਟਰ ਵੀਜ਼ਾ ਦੇ ਬਾਰੇ ਮੈਂ ਇਹ ਜ਼ਰੂਰ ਸੁਣਿਆ ਸੀਗਾ। ਹੂੰ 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 ਹੂੰ
ਬਟ ਜੇ ਤੁਸੀਂ ਔਨਸ਼ੋਰ ਹੋ ਤੇ ਤੁਹਾਡੇ ਕੋਲ ਮੰਗਣਗੇ ਹੀ ਮੰਗਣਗੇ।
ਜੀ ਜੀ।
ਹਾਂਜੀ।
ਅੱਛਾ, ਅ, ਜੇ ਹੁਣ ਆਪਾਂ ਰੈਜ਼ੀਡੈਂਟ ਵੀਜ਼ੇ ਦੀ ਗੱਲ ਕਰੀਏ, ਰੈਜ਼ੀਡੈਂਸੀ ਜੋ ਲੈਣਾ ਚਾਹੁੰਦੇ ਨੇ ਉਹਨਾਂ ਦੇ ਲਈ ਕੀ ਖਾਸ ਬਦਲਾਅ ਜਾਂ ਫਿਰ ਕੀ ਕਰਨਾ ਚ- ਚਾਹੀਦਾ ਆ?
ਰੈਜ਼ੀਡੈਂਸ ਦੇ ਪਾਥਵੇ ਤੇ ਇੱਕ ਗ੍ਰੀਨ ਲਿਸਟ ਹੈ, ਇੱਕ ਟਰਾਂਸਪੋਰਟ ਸੈਕਟਰ ਹੈ, ਇੱਕ ਹੈਲਥ ਕੇਅਰ ਸੈਕਟਰ ਹੈ ਤੇ ਇੱਕ S M C six point system ਹੈ।
ਹੂੰ ਜੀ।
ਹੁਣ ਜੇ ਤੁਹਾਡੀ ਜੌਬ ਜਿਹੜੀ ਗ੍ਰੀਨ ਲਿਸਟ ਦੇ ਵਿੱਚ ਨਹੀਂ ਹੈਗੀ, ਜੌਬ ਨਹੀਂ ਜ਼ਰੂਰੀ ਸਿਰਫ, ਉਹਦੇ 'ਚ ਤੁਹਾਡੀਆਂ ਰਿਕੁਆਇਰਮੈਂਟਸ ਵੀ ਮੀਟ ਹੋਣੀਆਂ ਚਾਹੀਦੀਆਂ।
ਹੂੰ ਜੀ।
ਜਾਂ ਟਰਾਂਸਪੋਰਟ ਸੈਕਟਰ ਦੀ ਤੁਸੀਂ ਰਿਕੁਆਇਰਮੈਂਟ ਮੀਟ ਨਹੀਂ ਕਰਦੇ ਜਾਂ ਹੈਲਥ ਕੇਅਰ ਸੈਕਟਰ ਦੀ ਤੁਸੀਂ ਰਿਕੁਆਇਰਮੈਂਟ ਮੀਟ ਨਹੀਂ ਕਰਦੇ, ਫਿਰ ਇਹਨਾਂ ਤਿੰਨਾਂ ਦੀ ਜੇ ਰਿਕੁਆਇਰਮੈਂਟ ਨਹੀਂ ਮੀਟ ਕਰਦੇ, ਫਿਰ ਤੁਹਾਡੇ ਕੋਲ ਐਟਲੀਸਟ ਬੈਚਲਰ ਹੋਣੀ ਚਾਹੀਦੀ ਹੈ, ਨਾ ਕਿ ਸਿਰਫ ਲੈਵਲ ਸੱਤ ਨਹੀਂ, ਬੈਚਲਰ ਬੈਚਲਰ ਲੈਵਲ ਸੱਤ ਉਹ ਐਟਲੀਸਟ ਹੋਣੀ ਚਾਹੀਦੀ ਹੈ ਤੁਸੀਂ ਪਾਥਵੇ ਟੂ ਰੈਜ਼ੀਡੈਂਸ ਜੇ ਤੁਸੀਂ ਅੱਗੇ ਕੰਟੀਨਿਊ ਕਰਨਾ ਹੈ।
ਜੀ। ਹੂੰ ਜੀ। ਹੂੰ
ਕਿਉਂਕਿ ਜੇ ਤੁਹਾਡੇ ਕੋਲ ਸਕਿੱਲ ਇੰਪਲੋਇਮੈਂਟ ਹੋਏਗੀ, ਤੁਸੀਂ ਚਾਰ ਸਾਲ ਕੰਮ ਕਰ ਲਓਗੇ, ਪੰਜ ਸਾਲ ਕੰਮ ਕਰ ਲਓਗੇ, ਬਟ ਤੁਹਾਡੇ ਕੋਲ ਬੈਚਲਰ ਨਹੀਂ ਹੈਗੀ ਤੇ ਫਿਰ ਜਿਹੜਾ ਹੈ ਉਹ ਰੈਜ਼ੀਡੈਂਸ ਦਾ ਪਾਥਵੇ ਪੋਸੀਬਲ ਨਹੀਂ ਹੈ ਅਨਲੈਸ ਟਵਾਈਸ ਦਾ ਮੀਡੀਅਨ ਵੇਜ ਜਾਂ ਥ੍ਰੀ ਟਾਈਮਸ ਦਾ ਮੀਡੀਅਨ ਵੇਜ ਹੋਏ।
ਜੀ। ਹੂੰ ਹੂੰ ਹੂੰ
ਬਾਕੀ ਕਾਫੀ ਐਪਲੀਕੈਂਟ ਇੱਦਾਂ ਹੁੰਦੇ ਨੇ, ਉਹਨਾਂ ਕੋਲ ਮਾਸਟਰਸ ਹੁੰਦੀ ਹੈ, ਬੈਚਲਰ ਹੁੰਦੀ ਹੈ, ਬੀ ਏ ਹੋ ਗਈ, ਐਮ ਏ ਹੋ ਗਈ, ਬਟ ਉਹ ਆਪਣੀ ਕੁਆਲੀਫਿਕੇਸ਼ਨ ਨੂੰ ਵੈਲਿਊਏਬਲ ਨਹੀਂ ਸਮਝਦੇ।
ਹੂੰ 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 ਜੀ ਜੀ।
um, ਤੁਹਾਨੂੰ ਉਸ ਕੁਆਲੀਫਿਕੇਸ਼ਨ ਦੇ ਵੀ ਪੁਆਇੰਟ ਮਿਲ ਸਕਦੇ ਤੁਹਾਡੀ ਓਕਿਊਪੇਸ਼ਨ ਦੇ ਨਾਲੋਂ, ਚਾਹੇ ਉਹ ਨਹੀਂ ਰਿਲੇਟਿਡ ਹੈਗੀ ਓਕਿਊਪੇਸ਼ਨ ਕੁਆਲੀਫਿਕੇਸ਼ਨ ਹਾਇਰ ਲੈਵਲ ਦੀ।
ਹੂੰ ਜੀ।
ਤੁਸੀਂ ਐਨ ਜ਼ੈਡ ਕਿਊ ਏ ਕੋ ਅਸੈਸ ਕਰਵਾ ਲਓ, ਤੁਹਾਨੂੰ ਉਹਦੇ ਵੀ ਪੁਆਇੰਟ ਮਿਲ ਸਕਦੇ ਨੇ।
ਹੂੰ ਹੂੰ
ਸੋ ਜੇ ਤੁਹਾਡੇ ਕੋਲ ਕੋਈ ਮਾਸਟਰਸ ਹੈ, ਬੈਚਲਰ ਹੈ, ਕਿਸੇ ਵੀ ਫੀਲਡ ਦੇ ਵਿੱਚ ਹੈਗੀ ਹੈ, ਤੁਸੀਂ it's better ਕਿ ਟਾਈਮਲੀ ਮੈਨਰ ਦੇ ਵਿੱਚ ਉਹਨੂੰ ਐਨ ਜ਼ੈਡ ਕਿਊ ਏ ਕੋ ਅਸੈਸਮੈਂਟ ਕਰਵਾ ਕੇ ਰੱਖੋ ਤੁਸੀਂ, ਤਾਂ ਕਿ ਤੁਹਾਨੂੰ ਫਿਊਚਰ ਦਾ ਤੁਹਾਡਾ ਪਤਾ ਹੋਵੇ।
ਜੀ। ਹੂੰ ਜੀ ਜੀ। ਹੂੰ ਹੂੰ ਜੀ। ਸੋ I think ਇਹ ਸਭ ਤੋਂ ਪਹਿਲੀ ਚੀਜ਼ ਕਰਨੀ ਚਾਹੀਦੀ ਜਦੋਂ ਵੀ ਕੋਈ ਕਿਸੇ ਵੀਜ਼ੇ ਤੇ New Zealand ਆਉਂਦਾ ਨਾ, ਕੋਈ ਵੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੈ, ਗ੍ਰੈਜੂਏਸ਼ਨ ਆ, ਮਾਸਟਰਸ ਆ, ਉਹਨੂੰ ਪਹਿਲਾਂ ਅਸੈਸ ਜ਼ਰੂਰ ਕਰਵਾਓ, ਕਿਉਂਕਿ ਅ, ਜਦੋਂ ਤੁਸੀਂ ਕੋਈ ਵੀਜ਼ਾ ਲਗਾਉਣਾ ਆ ਤੇ ਤੁਹਾਨੂੰ ਉਹਦੀ ਲੋੜ ਆ ਤੇ ਤੁਹਾਨੂੰ ਹੋਰ ਇੰਤਜ਼ਾਰ ਕਰਨਾ ਪੈਂਦਾ, ਵੇਟ ਕਰਨਾ ਪੈਂਦਾ, ਫਿਰ ਉਦੋਂ ਤੁਹਾਨੂੰ ਕੋਈ ਕਹਿੰਦਾ ਕਿ ਹੁਣ ਇਹਨੂੰ ਅਸੈਸ ਕਰਾਓ।
ਹਾਂਜੀ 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 ਹਾਂਜੀ
ਸੋ ਆਉਂਦੇ ਸਾਰ ਪਹਿਲਾਂ ਆਪਣੀ ਸਟੱਡੀਜ਼ ਜਿਹੜੀਆਂ ਅਸੈਸ ਕਰਾਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੇ ਕੋਲ ਕਿਹੜਾ ਲੈਵਲ ਹੈ, ਉਸ ਅਕੋਰਡਿੰਗਲੀ ਤੁਸੀਂ ਵੀਜ਼ਾ ਜਿਹੜਾ ਅਪਲਾਈ ਕਰ ਸਕੋ।
ਹਾਂਜੀ। ਜੱਸੀ, just to add one thing ਕਿ ਸਾਡੇ ਕੋਲ ਇਨਕੁਆਇਰੀਜ਼ ਬਹੁਤ ਆਉਂਦੀਆਂ ਨੇ ਕਿ ਕੋਈ ਕਿਸੇ ਕੋਲ ਬੈਚਲਰ ਆਫ ਐਜੂਕੇਸ਼ਨ ਹੈ, ਬੀਐਡ ਹੈ ਜਾਂ ਐਮ ਏ ਹੈ, ਤੇ ਉਹ ਚਾਹੁੰਦੇ ਨੇ ਕਿ ਅਸੀਂ ਇੱਥੇ ਆਪਣੀ ਐਨ ਜ਼ੈਡ ਕਿਊ ਏ ਕੋ ਕੁਆਲੀਫਿਕੇਸ਼ਨ ਅਸੈਸ ਕਰਾ ਕੇ ਟੀਚਿੰਗ ਲਾਈਨ 'ਚ ਚਲੇ ਜਾਈਏ।
ਜੀ। ਹੂੰ ਹੂੰ
ਉਹ ਪੋਸੀਬਲ ਨਹੀਂ ਹੁੰਦਾ। ਉਹ ਤੁਹਾਨੂੰ ਈ ਸੀ ਈ ਦਾ ਕੋਰਸ ਇੱਥੋਂ New Zealand ਤੋਂ ਕਰਨਾ ਪੈਂਦਾ ਹੈ।
ਜੀ ਜੀ।
ਜਿਹੜੀ ਬੀਐਡ ਹੈ, ਉਹਦੇ ਬੇਸਿਸ ਤੇ ਤੁਸੀਂ ਪ੍ਰਾਇਮਰੀ ਜਾਂ ਸੈਕੰਡਰੀ ਦੀ ਰਜਿਸਟ੍ਰੇਸ਼ਨ ਨਹੀਂ ਕਰਵਾ ਸਕਦੇ। ਉਹ ਤੁਹਾਨੂੰ ਇੱਥੋਂ ਹੀ ਸਟੱਡੀ ਕਰਨੀ ਪੈਂਦੀ ਹੈ ਈ ਸੀ ਈ ਦੀ, ਜਾਂ ਕੋਈ ਰੈਕੋਗਨਾਈਜ਼ ਸਟੱਡੀ ਹੋਏ ਕਿਸੇ ਹੋਰ ਕੰਟਰੀ ਤੋਂ।
ਜੀ। ਹੂੰ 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 ਹੂੰ
ਬਟ ਬੀਐਡ ਜਿਹੜੀ ਹੈ India ਤੋਂ ਜਾਂ ਬੀਏ ਜਾਂ ਐਮਏ, ਉਹਦੇ ਬੇਸਿਸ ਤੇ ਤੁਸੀਂ ਟੀਚਿੰਗ ਰਜਿਸਟ੍ਰੇਸ਼ਨ ਨਹੀਂ ਕਰਵਾ ਸਕਦੇ।
ਹੂੰ ਜੀ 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 ਜੀ।
ਹਾਂਜੀ
ਹਾਂ, ਬਿਲਕੁਲ। ਇਹ ਪਿੱਛੇ ਜੇ ਕਾਫੀ ਕਈਆਂ ਨੂੰ ਗਲਤਫਹਿਮੀ ਸੀਗੀ ਕਿ ਬੀਐਡ ਕਰਕੇ ਇੱਥੇ you know teacher ਦਾ ਜਿਹੜਾ ਲਾਇਸੈਂਸ ਲੈ ਸਕਦੇ ਆ, ਰਜਿਸਟਰਡ ਹੋ ਸਕਦੇ ਆ, ਬਟ ਇਹ thank you so ਮੱਚ, ਤੁਸੀਂ ਇਹ ਜਾਣਕਾਰੀ ਦਿੱਤੀ ਆ।
ਹਾਂਜੀ ਹਾਂਜੀ ਹਾਂ
ਅੱਛਾ, ਰੀਸੈਂਟਲੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਲੋਕੀ ਲੋਕਾਂ ਨੂੰ ਰੈਜ਼ੀਡੈਂਟ ਵੀਜ਼ਾ ਮਿਲਿਆ ਸੀਗਾ, ਉਹਨਾਂ ਨੇ ਹੁਣ ਪੀਆਰ ਅਪਲਾਈ ਕਰਨੀ ਆ, ਪੱਕੇ ਹੋਣਾ ਆ ਬੇਸਿਕਲੀ। ਸੋ ਉਹਨਾਂ ਦੇ ਲਈ ਕੀ ਸੁਨੇਹਾ ਆ?
ਹਾਂਜੀ ਹਾਂਜੀ। ਆਮ ਉਹ ਤੁਹਾਨੂੰ ਇੱਕ ਸੌ ਚੁਰਾਸੀ ਡੇਜ਼ ਜਿਹੜੇ ਆ ਉਹ ਕੰਪਲੀਟ ਕਰਨੇ ਪੈਂਦੇ ਹਰ ਸਾਲ ਦੇ ਵਿੱਚ।
ਜੀ।
ਬਾਕੀ ਵੀ ਰਿਕੁਆਇਰਮੈਂਟਸ ਹੈ, ਪਰ ਜਿਹੜੀ ਇਹ ਇੱਕ ਸੌ ਚੁਰਾਸੀ ਵਾਲੀ ਹੈ, ਇਹ ਇਹ ਡੇਜ਼ ਵਾਲੀ ਹੈ, ਇਹ ਈਜ਼ੀ ਰਿਕੁਆਇਰਮੈਂਟ ਹੈ।
ਹੂੰ ਜੀ ਜੀ।
ਬਾਕੀ ਜੇ ਤੁਸੀਂ ਟਰੈਵਲ ਕਰਨਾ ਹੈ ਤੇ ਤੁਹਾਡਾ ਰੈਜ਼ੀਡੈਂਟ ਵੀਜ਼ਾ ਜਿਹੜਾ ਹੈ ਉਹ ਐਕਸਪਾਇਰ ਹੋਣ ਵਾਲਾ ਹੈ ਤੇ ਉਹਦੇ 'ਚ ਤੁਹਾਡੀਆਂ ਟਰੈਵਲ ਕੰਡੀਸ਼ਨਸ ਐਕਸਪਾਇਰ ਹੁੰਦੀਆਂ।
ਹੂੰ
ਤੁਸੀਂ New Zealand 'ਚ ਰਹਿ ਕੇ ਚਾਹੇ ਜਿੰਨੇ ਸਾਲ ਮਰਜ਼ੀ ਰਹੀ ਜਾਓ, ਸਿਰਫ ਤੁਹਾਡੀਆਂ ਟਰੈਵਲ ਕੰਡੀਸ਼ਨਸ ਐਕਸਪਾਇਰ ਹੁੰਦੀਆਂ।
ਜੀ। ਹੂੰ
ਫਿਰ ਇੱਕ ਸੌ ਚੁਰਾਸੀ ਡੇਜ਼ ਜਿਹੜੇ ਹੈ ਉਹ ਜੇ ਤੁਹਾਡੇ ਅਮ, ਮਤਲਬ ਜੇ ਤੁਹਾਡੇ ਦੋ ਸਾਲ ਹੋਣ ਵਾਲੇ ਆ ਤੇ ਤੁਸੀਂ ਟਰੈਵਲ ਕਰਨਾ ਹੈ, ਆ ਪਰ ਅਜੇ ਤੁਹਾਡੇ ਦੋ ਸਾਲ ਨਹੀਂ ਕੰਪਲੀਟ ਹੋਏ, ਤੇ ਤੁਸੀਂ ਜਿਹੜਾ ਹੈ ਉਹ ਆਫਸ਼ੋਰ ਤੋਂ ਵੀ ਪਾ ਸਕਦੇ ਹੋ ਪਰਮਾਨੈਂਟ ਰੈਜ਼ੀਡੈਂਸੀ ਜਾਂ ਵੇਰੀਏਸ਼ਨ ਆਫ ਟਰੈਵਲ ਕੰਡੀਸ਼ਨਸ ਪਾ ਸਕਦੇ ਹੋ ਅਮ, ਕਿ ਤਾਂ ਕਿ ਤੁਸੀਂ ਟਾਈਮਲੀ ਮੈਨਰ 'ਚ ਅੰਦਰ New Zealand 'ਚ ਵਾਪਸ ਆ ਸਕੋ।
ਹੂੰ ਹੂੰ ਜੀ ਜੀ। ਜੀ ਹੂੰ ਹੂੰ ਵਾਪਸ ਆ ਸਕੋ। ਹੂੰ
ਸੋ ਬਾਕੀ ਆਫਸ਼ੋਰ ਤੋਂ ਵੀ ਪਾ ਸਕਦੇ ਹੋ। ਇੱਕ ਸੌ ਚੁਰਾਸੀ ਡੇਜ਼ ਜਿਹੜੀ ਦੋ ਸਾਲ ਦੇ ਵਿੱਚ, ਦੋ ਸਾਲ ਤੋਂ ਇੱਕ ਦਿਨ ਪਹਿਲਾਂ ਵੀ ਨਹੀਂ ਤੁਸੀਂ ਪਾ ਸਕਦੇ, ਚਾਹੇ ਤੁਹਾਡੇ ਡੇਜ਼ ਕੰਪਲੀਟ ਹੋ ਗਏ।
ਹੂੰ ਜੀ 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 ਹੂੰ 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 ਸੋ ਉਸ ਤੋਂ ਬਾਅਦ ਹੀ, ਕਿਉਂਕਿ ਅ, ਕਾਫੀ ਜਾਣਿਆਂ ਨੂੰ ਇਹ you know confusion ਸੀਗੀ ਕਿ ਦੋ ਸਾਲ ਤੋਂ ਪਹਿਲਾਂ ਹੀ ਤੁਸੀਂ ਅਪਲਾਈ ਕਰਦੇ ਹੋ ਤਾਂ ਹੀ ਤੁਹਾਨੂੰ ਉਹ ਦੇਣਗੇ, ਪਰ ਦੋ ਸਾਲ ਜਦੋਂ ਤੁਹਾਡੇ ਪੂਰੇ ਹੋਣਗੇ, ਇੱਕ ਸੌ ਚੁਰਾਸੀ ਡੇਜ਼ ਤੁਸੀਂ ਕਿਹਾ?
ਹਾਂਜੀ, ਨਹੀਂ, ਹਾਂਜੀ, ਦੋ ਸਾਲ ਜਿਵੇਂ ਹਰ ਇੱਕ ਸਾਲ ਦੇ ਵਿੱਚ।
ਹਾਂਜੀ, ਇੱਕ ਸਾਲ ਦੇ ਵਿੱਚ।
ਹਾਂਜੀ ਹਾਂਜੀ
ਹੂੰ ਸੋ ਇੱਕ ਸੌ ਚੁਰਾਸੀ ਡੇਜ਼ ਹਰ ਇੱਕ ਸਾਲ ਦੇ ਵਿੱਚ ਜਦੋਂ ਪੂਰੇ ਹੋਣਗੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਅੱਛਾ, ਇੱਕ ਹੋਰ ਸਵਾਲ ਜਿਹੜਾ ਸਾਨੂੰ ਅ, ਸਾਡੇ ਲਿਸਨਰ ਨੇ ਭੇਜਿਆ ਸੀ ਕਿ ਜਦੋਂ ਤੁਸੀਂ ਉਹ ਅਪਲਾਈ ਕਰ ਦੇਣੀ ਆ, ਇੰਡੈਫੀਨਿਟ ਅਪਲਾਈ ਕਰਨਾ, ਤਾਂ ਤੁਸੀਂ ਉਸ ਤੋਂ ਬਾਅਦ ਜਾ ਸਕਦੇ ਹੋ ਬਾਹਰ, ਉਹ ਉਹਦੀ ਅਪਰੂਵਲ ਆਉਣ ਤੋਂ ਪਹਿਲਾਂ?
ਹਾਂਜੀ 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 ਹਾਂਜੀ, ਬਟ ਜਦੋਂ ਤੁਸੀਂ ਰੀ ਐਂਟਰ ਕਰਨਾ ਹੈ, ਉਦੋਂ ਤੁਹਾਡੀ ਅਪਰੂਵਲ ਹੋਣੀ ਚਾਹੀਦੀ, ਫਿਰ ਤੁਸੀਂ ਰੀ ਐਂਟਰ ਕਰ ਸਕਦੇ ਹੋ ਜੇ ਅ, ਤੁਹਾਡੀਆਂ ਟਰੈਵਲ ਕੰਡੀਸ਼ਨਸ ਐਕਸਪਾਇਰ ਹੈ।
ਓਕੇ। ਹੂੰ ਹੂੰ
ਬਾਕੀ ਤੁਸੀਂ ਬਾਹਰੋਂ ਵੀ ਅਪਲਾਈ ਕਰ ਸਕਦੇ ਹੋ, New Zealand ਤੋਂ ਵੀ ਅਪਲਾਈ ਕਰ ਸਕਦੇ ਹੋ, ਅਪਲਾਈ ਕਰਕੇ ਬਾਹਰ ਵੀ ਜਾ ਸਕਦੇ ਹੋ।
ਹੂੰ ਜੀ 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 So thank you so much. ਹੋਰ ਕੋਈ ਖਾਸ ਜਾਣਕਾਰੀ ਜਾਣ ਤੋਂ ਪਹਿਲਾਂ ਤੁਸੀਂ ਦੇਣਾ ਚਾਹੋਗੇ?
ਅ, ਬਸ ਹੋਪਫੁਲੀ ਕਿ ਅ, ਤੁਹਾਡੇ ਸਾਰਿਆਂ ਲਈ ਨਵਾਂ ਸਾਲ ਅੱਛਾ ਅੱਛਾ ਆਏ, ਅੱਛੇ ਅੱਛੇ News ਆਉਣ ਤੇ ਤੁਹਾਡੇ ਵਾਸਤੇ ਐਂਡ ਤੁਹਾਡੀ ਫੈਮਿਲੀ ਵਾਸਤੇ।
ਜੀ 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 ਤੇ
ਹਾਂਜੀ, ਬਸ।
ਜੀ ਤੇ thank you so much Sukhpreet. ਹਮੇਸ਼ਾ ਹੀ ਬਹੁਤ ਸੋਹਣੀ ਅਤੇ ਬੜੇ ਸਰਲ ਤਰੀਕੇ ਦੇ ਨਾਲ ਜਾਣਕਾਰੀ ਸਾਡੇ ਲੈ ਕੇ ਆਉਂਦੇ ਨੇ Sukhpreet.
ਬਾਬਾ
ਸੋ ਜੇਕਰ ਤੁਸੀਂ ਵੀ ਕੋਈ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਭਾਵੇਂ ਉਹ student visa, visitor visa, work visa, resident visa ਆ, ਤਾਂ ਤੁਸੀਂ Zenith Immigration ਨੂੰ ਕਾਲ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ, Sukhpreet ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੇ ਡਿਟੇਲਸ ਸਾਡੀ ਸਕਰੀਨ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ। ਸੋ ਜ਼ਰੂਰ ਅਗਲੀ ਵਾਰ ਫਿਰ ਮਿਲਾਂਗੇ ਲੈ ਕੇ ਹੋਰ ਜਾਣਕਾਰੀਆਂ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।